ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ Dr.Lakhveer_Singh। ਅੱਜ ਅਸੀਂ ਇੱਕ ਜਿਹੜੀ ਤੁਹਾਡੇ ਨਾਲ ਗੱਲ ਸਾਂਝੀ ਕਰਨ ਜਾ ਰਹੇ ਹਾਂ, foot mouth disease, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਹਾਂ ਮੂੰਹ ਖੁਰ ਦੀ ਬਿਮਾਰੀ। ਇਹ ਹਾਲਾਂਕਿ ਮੈਂ ਆਪਣੇ ਇਲਾਕੇ ਦੀ ਗੱਲ ਕਰਾਂ, ਸ਼ਹਿਣਾ ਬਰਨਾਲਾ ਦੀ, ਹੰਡਿਆਇਆ, ਕਈ ਥਾਵਾਂ ਨੂੰ ਇਹਨੇ ਪ੍ਰਭਾਵਿਤ ਕਰ ਦਿੱਤਾ ਹੈਗਾ। ਕਈ ਹੋਰ ਇਲਾਕਿਆਂ ਦੇ ਵਿੱਚ ਵੀ ਜਿਹੜੀ ਬਿਮਾਰੀ ਆ ਇਹ ਦੇਖਣ ਨੂੰ ਮਿਲ ਰਹੀ ਆ। ਪਹਿਲਾਂ ਤਾਂ ਮੈਂ ਤੁਹਾਨੂੰ ਸੁਚੇਤ ਕਰਨ ਲਈ ਇੱਕ ਜਾਣਕਾਰੀ ਦੇਵਾਂ ਕਿ ਜਦੋਂ ਵੀ ਸਰਕਾਰੀ ਹਸਪਤਾਲਾਂ ਚੋਂ ਡਾਕਟਰ ਨਿਕਲਦੇ ਨੇ ਵੈਕਸੀਨ ਕਰਨ ਲਈ, ਤਾਂ ਪਲੀਜ਼ ਕਿਰਪਾ ਕਰਕੇ ਆਪਣੇ ਪਸ਼ੂਆਂ ਦੀ ਵੈਕਸੀਨ ਜ਼ਰੂਰ ਕਰਵਾ ਲਿਆ ਕਰੋ, ਕਿਉਂਕਿ ਉਹਨਾਂ ਦਾ ਇਸ ਵਿੱਚ ਕੋਈ ਫਾਇਦਾ ਨਹੀਂ, ਪਰ ਤੁਹਾਡੇ ਲਈ ਇਹ ਫਾਇਦਾ ਜ਼ਰੂਰ ਆ, ਕਿਉਂਕਿ ਜਦੋਂ ਵੀ ਇੱਕ ਪਸ਼ੂ ਨੂੰ ਇਹ ਆ ਗਈ ਤਾਂ ਨਾਲ ਦੇ ਪਸ਼ੂਆਂ ਨੇ ਪ੍ਰਭਾਵਿਤ ਕਰਕੇ ਹੀ ਜਾਣਾ। ਕਈ ਵਾਰ ਇਹਨਾਂ ਕੇਸਾਂ ਦੇ ਵਿੱਚ ਪਸ਼ੂਆਂ ਦੀ ਡੈਥ ਵੀ ਹੋ ਜਾਂਦੀ ਹੈ। ਮੈਂ ਇਹਨਾਂ ਦੇ ਹੁਣ ਜਿਹੜੇ ਸ਼ੁਰੂਆਤੀ ਲੱਛਣ ਆ ਜੀ ਉਹਨਾਂ ਦੀ ਤੁਹਾਨੂੰ ਜਾਣਕਾਰੀ ਦੇਵਾਂ। ਪਹਿਲਾਂ ਪਸ਼ੂ ਆ ਜਿਹੜਾ ਤੁਹਾਡਾ ਉਹ ਇਨਟੇਕ ਘਟਾ ਦੂਗਾ, ਉਸ ਤੋਂ ਬਾਅਦ ਉਸ ਦੀ ਐਨਰਜੀ ਡਾਊਨ ਹੋਣ ਲੱਗ ਜਾਣੀ ਆ, ਦੁੱਧ ਦੇ ਵਿੱਚ ਲਾਸ ਹੋਣਾਗਾ, ਪਸ਼ੂ ਦੇ ਮੂੰਹ ਦੇ ਵਿੱਚ ਛਾਲੇ ਹੋ ਜਾਣਗੇ। ਜਿਵੇਂ ਆਪਾਂ ਅਕਸਰ ਇਨਸਾਨਾਂ ਦੀ ਮੈਂ ਗੱਲ ਕਰਾਂ, ਜਦੋਂ ਆਪਣੇ ਮੂੰਹ ਦੇ ਵਿੱਚ ਛਾਲੇ ਹੋ ਜਾਂਦੇ, ਕੁਝ ਖਾਣ ਪੀਣ ਨੂੰ ਚੰਗਾ ਨਹੀਂ ਲੱਗਦਾ, ਉਸੇ ਤਰ੍ਹਾਂ ਪਸ਼ੂਆਂ ਦੇ ਮੂੰਹ ਦੇ ਵਿੱਚ ਛਾਲੇ ਹੋ ਜਾਂਦੇ ਆ। ਪਰ ਇਹ ਛਾਲੇ ਬਹੁਤ ਹੀ ਗੰਭੀਰ ਰੂਪ ਆ ਜਿਹੜਾ ਉਹ ਲੈ ਲੈਂਦੇ ਨੇ, ਜੇਕਰ ਆਪਾਂ ਸਹੀ ਇਲਾਜ ਸਹੀ ਸਮੇਂ ਤੇ ਸਹੀ ਡਾਇਗਨੋਜ ਨਾ ਕਰਾਈਏ ਤਾਂ। ਪੈਰਾਂ ਦੇ ਵਿੱਚ ਛਾਲੇ ਹੋ ਜਾਂਦੇ ਆ, ਪਸ਼ੂ ਨੂੰ ਬੈਠਣ ਉੱਠਣ ਦੇ ਵਿੱਚ ਤਕਲੀਫ ਹੁੰਦੀ ਆ, ਪਸ਼ੂ ਇਨਟੇਕ ਘਟਾ ਦਿੰਦਾ ਹੈਗਾ, ਯਾਨੀ ਕਿ ਬਹੁਤ ਹੀ ਜ਼ਿਆਦਾ ਲਾਸ ਹੋ ਜਾਂਦਾ ਜੇਕਰ ਆਪਾਂ ਵੈਕਸੀਨ ਨਹੀਂ ਕਰਾਉਂਦੇ ਮੂੰਹ ਖੁਰ ਦੀ। ਹੁਣ ਮੈਂ ਗੱਲ ਕਰਾਂ, ਜੇਕਰ ਤੁਸੀਂ ਨਹੀਂ ਕਰਵਾਈ ਵੈਕਸੀਨ ਤਾਂ ਇੱਕ ਜਿਹੜਾ ਪਹਿਲਾਂ ਤਾਂ ਵੈਕਸੀਨ ਕਰਵਾਓ ਆਪਣੇ ਪਸ਼ੂਆਂ ਦੀ। ਇੱਕ ਕਲੀ ਆਪਣੇ ਜਿੱਥੇ ਵੀ ਤੁਹਾਡੇ ਪਸ਼ੂ ਖੜਦੇ ਬਹਿੰਦੇ ਹੈਗੇ ਜਾਂ ਖਾਣਾ ਪੀਣਾ ਖਾਂਦੇ ਆ, ਜਾਂ ਤੁਸੀਂ ਐਂਟਰ ਹੁੰਦੇ ਹੋ ਐਂਟਰੀ ਗੇਟ ਤੇ, ਜਾਂ ਤੁਹਾਡੇ ਘਰ ਦੇ ਵਿੱਚ ਪਸ਼ੂ ਰੱਖਣੇ, ਘਰ ਦੇ ਐਂਟਰੀ ਗੇਟ ਤੇ ਕਲੀ ਜ਼ਰੂਰ ਪਾ ਕੇ ਰੱਖੋ, ਤਾਂ ਕਿ ਕੋਈ ਤੁਸੀਂ ਡਾਕਟਰ ਬੁਲਾਓ ਜਾਂ ਕੋਈ ਹੋਰ ਵੀ ਕੁੱਤਾ ਬਿੱਲਾ ਜੋ ਵੀ ਤੁਹਾਡੇ ਘਰ ਦੇ ਵਿੱਚ ਐਂਟਰ ਹੋਵੇ, ਜਾਂ ਤੁਸੀਂ ਆਪ ਵੀ ਬਾਹਰੋਂ ਆਵੋ, ਬਾਹਰੋਂ ਐਂਟਰ ਹੋਵੋ, ਤਾਂ ਤੁਹਾਡੇ ਪੈਰ ਆ ਜਿਹੜੇ ਉਹ ਕਲੀ ਦੇ ਵਿੱਚ ਡਿੱਪ ਹੋ ਕੇ ਫੇਰ ਪਸ਼ੂਆਂ ਦੇ ਵਿੱਚ ਤੁਹਾਡੀ ਐਂਟਰੀ ਹੋਵੇ। ਕਿਉਂਕਿ ਇਹ ਗੱਲਾਂ ਮਾੜੀਆਂ ਮਾੜੀਆਂ ਨੇ, ਪਰ ਇਹ ਬੈਕਟੀਰੀਆ ਇੰਨਾ ਕੁ ਜ਼ਿਆਦਾ ਖਤਰਨਾਕ ਸਿੱਧ ਹੋ ਰਿਹਾ ਹੈਗਾ ਕਿ ਕਈ ਪਸ਼ੂਆਂ ਦੇ ਪਸ਼ੂ ਇਹਨੇ ਖਤਮ ਕਰ ਦਿੱਤੇ ਆ। ਮੈਂ ਆਪਣੇ ਇਲਾਕੇ, ਮੈਂ ਸ਼ਹਿਣੇ ਦੀ ਗੱਲ ਕਰਾਂ ਜੇ, ਸਾਡੇ ਪਿੰਡ ਦੇ ਕਈਆਂ ਨੂੰ ਮੈਂ ਜਾਣਦਾ, ਮੇਰੇ ਦੋਸਤ ਮਿੱਤਰ ਨੇ, ਉਹਨਾਂ ਦੇ ਕਈ ਪਸ਼ੂ ਇਹ ਖਤਮ ਹੋ ਚੁੱਕੇ ਆ ਬਿਮਾਰੀ ਦੇ ਵਿੱਚ। ਜਦੋਂ ਵੀ ਕੋਈ ਸਿਰਿੰਜ ਪਸ਼ੂ ਦੇ ਲਾਉਣੀ ਆ ਤਾਂ ਨਵੀਂ ਸਿਰਿੰਜ, ਨਵੀਂ ਨਿਡਲ, ਪ੍ਰਭਾਵਿਤ ਪਸ਼ੂ ਵਾਲੀ ਸਿਰਿੰਜ ਨਿਡਲ ਨਸ਼ਟ ਕਰ ਦਿਓ, ਉਹ ਦੂਜੇ ਪਸ਼ੂ ਦੇ ਨਹੀਂ ਵਰਤਣੀ। ਬਾਕੀ ਇਹਦੇ ਵਿੱਚ ਤੁਸੀਂ ਜੇਕਰ Treatment ਦੀ ਸਲਾਹ ਲੈਣੀ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਕਿਉਂਕਿ ਅਸੀਂ Treatment ਨਹੀਂ ਇਸ ਤਰ੍ਹਾਂ ਦੱਸ ਵੀ ਦਈਏ, ਇਹਦੇ ਨਾਲ ਗਲਤ ਗਾਈਡੈਂਸ ਹੋ ਜਾਂਦੀ ਆ। ਤੁਸੀਂ ਗੱਲ ਕਰਕੇ ਫੋਨ ਤੇ Treatment ਸਾਤੋਂ ਪੁੱਛ ਸਕਦੇ ਹੋ। ਬਾਕੀ ਵੀਡੀਓ ਚੰਗੀਆਂ ਲੱਗਦੀਆਂ ਤਾਂ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। Thank you, ਧੰਨਵਾਦ, ਸਤਿ ਸ੍ਰੀ ਅਕਾਲ।